ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ, ਚੰਡੀਗੜ੍ਹ ਰੋਡ, ਜਮਾਲਪੁਰ ਅਵਾਣਾ, ਗਲਾਡਾ ਵੱਲੋਂ ਦੁਕਾਨ ਆਖ ਕੇ ਢਾਉਣ ਦਾ ਮਾਮਲਾ ਸਰਦਾਰ ਜਸਵੀਰ ਸਿੰਘ ਗੜ੍ਹੀ, ਚੇਅਰਮੈਨ ਐਸਸੀ ਕਮਿਸ਼ਨ ਪੰਜਾਬ ਸਰਕਾਰ ਦੇ ਚੰਡੀਗੜ੍ਹ ਦਰਬਾਰ ਵਿੱਚ ਵੀ ਪਹੁੰਚ ਗਿਆ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਮਨਜੀਤ ਸਿੰਘ ਦੀ ਅਗਵਾਈ ਵਿੱਚ ਗਏ ਵਫਦ, ਜਿਸ ਵਿੱਚ ਦੇਸ਼ ਦੁਨੀਆ ਦੀ ਟੀਮ ਵੀ ਸ਼ਾਮਲ ਸੀ, ਵੱਲੋਂ ਸ਼ਿਕਾਇਤ ਤੇ ਤੁਰੰਤ ਐਕਸ਼ਨ ਮੋਡ ਵਿੱਚ ਆ ਗਈ ਅਤੇ ਉਹਨਾਂ 6 ਮਈ ਤੱਕ ਸਾਰਾ ਰਿਕਾਰਡ ਪੇਸ਼ ਕਰਨ ਦੇ ਗਲਾਡਾ ਨੂੰ ਹੁਕਮ ਜਾਰੀ ਕਰਕੇ ਤਲਬ ਕਰ ਲਿਆ ਹੈ। ਉਹਨਾਂ ਗੁਰਦੁਆਰਾ ਸਾਹਿਬ ਨੂੰ ਦੁਕਾਨ ਲਿਖਣ ਵਾਲੇ ਅਧਿਕਾਰੀ ਉੱਤੇ ਵੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਆਓ ਦੇਖਦੇ ਹਾਂ ਗੁਰਦੀਪ ਸਿੰਘ ਭਾਮੀਆਂ ਦੀ ਇਹ ਖਾਸ ਰਿਪੋਰਟ।
ਗਲਾਡਾ ਦੇ ਵੱਲੋਂ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਜੀ, ਜੋ ਜਮਾਲਪੁਰ ਅਵਾਣਾ, ਚੰਡੀਗੜ੍ਹ ਰੋਡ, ਲੁਧਿਆਣਾ ਦੇ ਵਿੱਚ ਸਥਿਤ ਹਨ, ਗਲਾਡਾ ਵੱਲੋਂ ਸਮੇਂ-ਸਮੇਂ ਅਨੁਸਾਰ ਇਹ ਇੱਕ ਨਜਾਇਜ਼ ਕਬਜ਼ਾ ਦੱਸ ਕੇ ਨੋਟਿਸ ਜਾਰੀ ਕੀਤੇ ਜਾਂਦੇ ਹਨ, ਜਿਸ ਦੀ ਅਸੀਂ ਲਗਾਤਾਰ ਪੈਰਵਾਈ ਕਰਦੇ ਹੋਏ ਉਹਨਾਂ ਨਾਲ ਰਾਬਤਾ ਕਾਇਮ ਰੱਖਦੇ ਹਾਂ। ਸਮੇਂ-ਸਮੇਂ ਦੇ ਅਨੁਸਾਰ ਜਿਸ ਤਰ੍ਹਾਂ ਦੀ ਵੀ ਸਾਨੂੰ ਜ਼ਰੂਰਤ ਪੈਂਦੀ ਆ, ਸੰਗਤਾਂ ਦੇ ਸਹਿਯੋਗ ਨਾਲ ਕਾਫੀ ਚਿਰ ਤੋਂ ਜੱਦੋ-ਜਹਿਦ ਵੀ ਕੀਤੀ ਹੈ ਅਸੀਂ ਇਸ ਮਾਮਲੇ ਦੇ ਵਿੱਚ। ਪਿਛਲੇ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਤੇ ਅਣਥੱਕ ਵਰਕਰਾਂ ਦੀ ਮਿਹਨਤ ਦੇ ਸਦਕਾ ਸਾਨੂੰ ਗਲਾਡਾ ਨੇ ਇਸ ਜ਼ਮੀਨ ਨੂੰ ਅਲਾਟ ਕਰਨ ਵਾਸਤੇ ਇੱਕ ਮੰਗ ਪੱਤਰ ਦੇਣ ਵਾਸਤੇ ਕਿਹਾ ਸੀ। ਮੰਗ ਪੱਤਰ ਨਹੀਂ, ਲੈਟਰ ਅਲਾਟਮੈਂਟ ਵਾਸਤੇ ਕਿਹਾ ਸੀਗਾ ਵੀ ਲੈਟਰ ਆਫ ਅਲਾਟਮੈਂਟ ਵਾਸਤੇ ਸਾਨੂੰ ਤੁਸੀਂ ਲੈਟਰ ਦਿਓ, ਜਿਸ ਦੇ ਵਿੱਚ ਦੱਸਿਆ ਜਾਵੇ ਕਿ ਐਜ਼ ਪਰ ਗਲਾਡਾ ਗਾਈਡਲਾਈਨਸ, ਜੋ ਗਲਾਡਾ ਦੀ ਧਾਰਮਿਕ ਸਥਾਨਾਂ ਨੂੰ ਪਾਲਿਸੀ ਇਸ਼ੂ ਕਰਨ ਦੀ ਸਕੀਮ ਹੈ, ਉਸ ਸਕੀਮ ਦੇ ਤਹਿਤ ਸਾਨੂੰ ਗੁਰਦੁਆਰਾ ਸਾਹਿਬ ਜਗ੍ਹਾ ਅਲਾਟ ਕੀਤੀ ਜਾਵੇ। ਉਸ ਦੇ ਵਿੱਚ ਅਸੀਂ ਉਹ ਖਸਰਾ ਨੰਬਰ, ਜਿੰਨੀ ਲੰਬਾਈ ਚੌੜਾਈ ਸੀ, ਉਹ ਸਾਰਾ ਲਿਖ ਕੇ, ਉੱਤਰ ਦੱਖਣ ਜੋ ਉਹਦੀਆਂ ਦਿਸ਼ਾਵਾਂ ਸੀਗੀਆਂ, ਸਾਰੀਆਂ ਹੱਦਾਂ ਲਿਖ ਕੇ ਦਿੱਤੀਆਂ। ਉਹ 2019 ਦੇ ਵਿੱਚ ਅਸੀਂ ਗਲਾਡਾ ਨੂੰ ਦੇ ਕੇ ਆਏ ਸੀ, ਜਿਸ ਦੀ ਰਸੀਟ ਨੰਬਰ ਐਪਲੀਕੇਸ਼ਨ ਦੇ ਵਿੱਚ ਅਸੀਂ ਦਰਜ ਕਰਵਾਈ ਆ। ਉਸ ਤੋਂ ਬਾਅਦ ਕੋਈ ਗਲਾਡਾ ਨੂੰ ਅਸੀਂ ਪੁੱਛਦੇ ਰਹੇ, ਪਰ ਉਹਨਾਂ ਨੇ ਕੋਈ ਉਸ ਦੀ ਕਾਰਵਾਈ ਦੇ ਬਾਰੇ ਸਾਨੂੰ ਦੱਸਿਆ ਨਹੀਂ। ਕਹਿੰਦੇ ਅਸੀਂ ਫਾਈਲ ਬਣਾ ਕੇ ਚੰਡੀਗੜ੍ਹ ਭੇਜੀ ਹੋਈ ਆ। ਤੇ 2021 ਦੇ ਵਿੱਚ ਇੱਕ ਉਹਨਾਂ ਨੇ ਮੀਟਿੰਗ ਕਾਲ ਕੀਤੀ ਸੀ, ਜਿਸ ਦੇ ਵਿੱਚ ਚੀਫ ਐਡਮਿਨਿਸਟ੍ਰੇਟਰ ਗਲਾਡਾ, ਚੀਫ ਐਡਮਿਨਿਸਟ੍ਰੇਟਰ ਵਕਫ ਬੋਰਡ ਚੰਡੀਗੜ੍ਹ, estate officer Chandigarh, ਉਹ 10/3/21 ਨੂੰ ਮੋਹਾਲੀ ਸੈਕਟਰ 62 ਹੈ ਸ਼ਾਇਦ ਪੁੱਡਾ ਦਾ, ਉਸ ਦੇ ਵਿੱਚ ਬੁਲਾਇਆ ਗਿਆ ਸੀ ਉਪਰੋਕਤ ਦੱਸੇ ਮਹਿਕਮਿਆਂ ਨੂੰ, ਪਰ ਉਸ ਮੀਟਿੰਗ ਦਾ ਕੀ ਰਿਜ਼ਲਟ ਨਿਕਲਿਆ, ਅੱਜ ਤੱਕ ਉਹ ਸਾਨੂੰ ਕਿਸੇ ਨੇ ਦੱਸਿਆ ਨਹੀਂ ਹੈਗਾ। ਅਸੀਂ ਤਾਂ ਉਸ ਸਮੇਂ ਇਹ ਆਸ ਕਰਦੇ ਸੀ ਵੀ ਸਾਡੇ ਜਿਹੜਾ ਮਸਲਾ ਇਹ ਦੋ ਤਿੰਨ ਪੀੜ੍ਹੀਆਂ ਤੋਂ ਚੱਲ ਰਿਹਾ, ਉਹ ਜਲਦੀ ਹੱਲ ਹੋ ਜਾਏਗਾ, ਪਰ ਆ ਹੁਣ ਗਲਾਡਾ ਨੇ 25/3/25 ਦਾ ਨੋਟਿਸ 10/4/25 ਨੂੰ ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਵਿੱਚ ਚਿਪਕਾ ਦਿੱਤਾ ਤੇ ਜਿਸ ਉੱਤੇ ਲਿਖਿਆ ਹੋਇਆ ਸੀ ਕਿ ਤੁਸੀਂ ਗੁਰਦੁਆਰਾ ਸਾਹਿਬ ਦੀ ਗੁਰਦੁਆਰਾ ਨਾਮ ਦੀ ਦੁਕਾਨ ਬਣਾ ਕੇ ਪੁੱਡਾ ਦੀ ਗਲਾਡਾ ਦੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੈ, ਜੋ ਕਿ ਬਹੁਤ ਅਪਮਾਨਜਨਕ ਸ਼ਬਦ ਲੱਗ ਰਹੇ ਹਨ ਕਿ ਗੁਰਦੁਆਰੇ ਨੂੰ, ਜਿੱਥੇ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ ਤੇ ਉਸ ਨੂੰ ਦੁਕਾਨ ਦਾ ਨਾਮ ਦਿੱਤਾ ਜਾਵੇ, ਉਹ ਵੀ ਸਰਕਾਰੀ ਮਹਿਕਮਿਆਂ ਵੱਲੋਂ। ਅਸੀਂ ਇਸ ਚੀਜ਼ ਨੂੰ ਬਹੁਤ ਮਹਿਸੂਸ ਕਰ ਰਹੇ ਹਾਂ। ਸਾਡੇ ਵਿੱਚ ਹੀਨ ਭਾਵਨਾ ਆ ਰਹੀ ਹੈ ਕਿ ਸਾਡੇ ਗੁਰੂ ਦੇ ਨਾਂ ਨੂੰ ਉਹਨਾਂ ਨੇ ਦੁਕਾਨ ਬਣਾ ਕੇ ਸ਼ੋਅ ਕੀਤਾ ਹੈ। ਤੇ ਇਸੇ ਸਬੰਧ ਦੇ ਵਿੱਚ ਅੱਜ ਐਸਸੀ ਐਸਟੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਦੇ ਦਫ਼ਤਰ ਦੇ ਵਿੱਚ ਪਹੁੰਚੇ ਹਾਂ। ਇਹਨਾਂ ਦੀ ਮਿਹਨਤ ਦੇ ਸਦਕਾ ਜਾਂ ਇਹਨਾਂ ਨੂੰ ਦਾ ਸਹਿਯੋਗ ਲੈ ਕੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਗਲਾਡਾ ਨੂੰ ਸਾਡੇ ਇਸ ਮਸਲੇ ਦਾ ਹੱਲ ਕਰਵਾ ਕੇ ਗੁਰਦੁਆਰਾ ਸਾਹਿਬ ਨੂੰ ਜੋ ਅਸੀਂ ਰਿਕੁਐਸਟ ਲੈਟਰ ਦਿੱਤੀ ਹੋਈ ਹੈ ਗੁਰਦੁਆਰਾ ਸਾਹਿਬ ਵੱਲੋਂ ਕਿ ਉਹ ਗੁਰਦੁਆਰੇ ਦੀ ਜ਼ਮੀਨ ਹੈ ਜੋ ਉਸ ਨੂੰ ਸਰਕਾਰੀ ਮਾਨਤਾ ਪ੍ਰਾਪਤ ਕੀਤੀ ਜਾਵੇ ਤੇ ਉਹ ਅਲਾਟਮੈਂਟ ਲੈਟਰ ਗੁਰਦੁਆਰਾ ਸਾਹਿਬ ਨੂੰ ਦਿੱਤਾ ਜਾਵੇ।
ਅੱਜ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਜੀ, ਜਮਾਲਪੁਰ ਅਵਾਣਾ, ਚੰਡੀਗੜ੍ਹ ਰੋਡ, ਲੁਧਿਆਣਾ। ਇਹ ਸ਼ਿਕਾਇਤ ਬਹੁਤ ਪੁਰਾਣੀ ਔਰ ਇਹਨਾਂ ਦਾ ਮਾਮਲਾ ਬੜਾ ਪੁਰਾਣਾ। ਮੈਨੂੰ ਯਾਦ ਹੈ 14 ਅਗਸਤ 2019 ਨੂੰ ਜਦੋਂ ਨਜਾਇਜ਼ ਕਬਜ਼ਾ ਆਖ ਕੇ ਗੁਰਦੁਆਰਾ ਸਾਹਿਬ ਕੋਲੋਂ ਮਾਲਕੀ ਦੇ ਕਾਗਜ਼ ਮੰਗੇ ਗਏ ਸੀਗੇ, ਹਾਈ ਕੋਰਟ ਦੇ ਮਾਧਿਅਮ ਤੋਂ ਜਿਹੜਾ ਇੱਕ ਆਰਟੀਆਈ ਐਕਟਿਵਿਸਟ ਵੱਲੋਂ ਇਹ ਕੇਸ ਜਿਹੜਾ ਕੋਰਟ ਦੇ ਮਾਧਿਅਮ ਤੋਂ ਚੱਕਿਆ ਗਿਆ ਸੀ। ਔਰ ਮੈਨੂੰ ਯਾਦ ਹੈ ਕਿ ਉਦੋਂ ਕਾਂਗਰਸ ਦੀ ਮਾਨਯੋਗ ਮੁੱਖ ਮੰਤਰੀ ਅਮਰਿੰਦਰ ਸਿੰਘ ਜੀ ਦੀ ਸਰਕਾਰ ਸੀ ਔਰ ਇਸ ਨੋਟਿਸ ਦੇ ਆਧਾਰ ਤੇ ਹਾਈ ਕੋਰਟ ਦੇ ਵੱਡੇ ਵੱਡੇ ਬੁਲਡੋਜ਼ਰ ਜਿਹੜੇ ਗੁਰਦੁਆਰਾ ਸਾਹਿਬ ਨੂੰ ਢਾਉਣ ਦੇ ਲਈ ਗਲਾਡਾ ਆਫਿਸ ਤੋਂ ਰਵਾਨਾ ਹੋ ਗਏ ਸੀ, ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਜਮਾਲਪੁਰ ਅਵਾਣਾ, ਚੰਡੀਗੜ੍ਹ ਰੋਡ, ਲੁਧਿਆਣਾ, ਉਹਨੂੰ ਢਾਉਣ ਦੇ ਲਈ। ਔਰ ਮੈਨੂੰ ਇਹ ਵੀ ਯਾਦ ਹੈ ਕਿ ਉਸ ਦਿਨ ਜਦੋਂ ਮੈਨੂੰ ਇਹ ਸੂਚਨਾ ਗੁਰੂ ਘਰ ਦੇ ਕਮੇਟੀ ਵੱਲੋਂ ਮੇਰੇ ਕੋਲ ਫੋਨ ਦੇ ਮਾਧਿਅਮ ਤੋਂ ਆਈ ਸੀ, ਉਸੇ ਦਿਨ ਮੈਂ ਪ੍ਰੈਸ ਕਾਨਫਰੰਸ ਜਾਰੀ ਕਰਕੇ ਵੀਡੀਓ ਬਿਆਨ ਜਾਰੀ ਕੀਤਾ ਸੀ ਕਿ ਜੇ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਨੂੰ ਕਾਂਗਰਸ ਸਰਕਾਰ ਦੇ ਭੇਜੇ ਹੋਏ ਬੁਲਡੋਜ਼ਰ ਗੁਰਦੁਆਰਾ ਸਾਹਿਬ ਦੀ ਕੰਧ ਦੇ ਪਰਛਾਵੇਂ ਨੂੰ ਵੀ ਟੱਚ ਕਰ ਗਏ, ਅਸੀਂ ਪੰਜਾਬ ਦੇ ਵਿੱਚ ਇੱਟ ਨਾਲ ਇੱਟ ਖੜਕਾ ਦਿਆਂਗੇ। ਇਹ ਤਾਂ ਪੁਰਾਣੀ ਗੱਲ ਹੋ ਗਈ। ਉਦੋਂ ਦਾ ਮਾਮਲਾ ਇਹ ਰੁਕਿਆ, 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 ਅੱਜ ਫੇਰ ਗਲਾਡਾ ਦੇ ਮਾਧਿਅਮ ਤੋਂ ਚੱਲਿਆ ਆ ਔਰ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਸਾਰੀ ਕਮੇਟੀ ਅੱਜ ਕਮਿਸ਼ਨ ਦੇ ਦਫ਼ਤਰ ਪੁੱਜੀ ਆ। ਇਹਦੇ 'ਚ ਪੁੱਡਾ ਦਾ ਲੈਟਰ ਹੈ ਜਿਹੜਾ 11/4/5 ਦਾ, ਇਸ ਕਬਜ਼ੇ ਨੂੰ, ਇਹ ਨਜਾਇਜ਼ ਜਿਹੜੀ ਕਾਰਵਾਈ ਹਟਾਉਣ ਦੇ ਜਿਹੜਾ ਪੁਰਾਣਾ ਜਿਹੜਾ ਹਿਸਾਬ ਕਿਤਾਬ ਚੱਲਦਾ, ਇਹਦੇ ਜਿਹੜਾ ਤਾਜ਼ਾ ਲੈਟਰ ਆਇਆ 25/3/25 ਦਾ, ਗਲਾਡਾ ਨੇ, ਇਹਨਾਂ ਨੇ ਸ਼ਿਕਾਇਤ ਵਿੱਚ ਲਿਖਿਆ ਕਿ ਇੱਕ ਤਾਂ ਗੁਰੂ ਘਰ ਨੂੰ ਗੁਰਦੁਆਰਾ ਨਾਮ ਦੀ ਦੁਕਾਨ ਬਣਾ ਕੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਇਹਦੇ ਨਾਲ ਸਮੁੱਚੇ ਰਵਿਦਾਸੀਆ ਭਾਈਚਾਰੇ ਦੀਆਂ ਭਾਵਨਾਵਾਂ ਜਿਹੜੀਆਂ ਉਹ ਹਰਟ ਹੋਈਆਂ ਆ, ਤਕਲੀਫ 'ਚ ਹੈ। ਇਹਨਾਂ ਨੇ ਆਪਣੀ ਸ਼ਿਕਾਇਤ 'ਚ ਲਿਖਿਆ, ਇਹਨਾਂ ਨੇ ਆਪਣੀ ਸ਼ਿਕਾਇਤ 'ਚ ਇਹ ਲਿਖੀ ਆ ਗੱਲ ਕਿ ਜਿਹੜਾ ਇਹ ਲੈਟਰ ਗਲਾਡਾ ਨੇ ਕੱਢਿਆ ਕਿ ਗਲਾਡਾ ਦੀ ਉਕਤ ਜ਼ਮੀਨ ਤੇ ਗੁਰਦੁਆਰਾ ਨਾਮ ਦੀ ਦੁਕਾਨ ਬਣਾ ਕੇ ਨਜਾਇਜ਼ ਕਬਜ਼ਾ ਕੀਤਾ ਹੋਇਆ ਔਰ 7 ਦਿਨ ਦੇ ਵਿੱਚ ਵਿੱਚ ਗਲਾਡਾ ਨੂੰ ਜ਼ਮੀਨ ਦੀ ਜਿਹੜੀ ਮਾਲਕੀ ਹੈ ਉਹਦੇ ਕਾਗਜ਼ਾਤ ਦਿਖਾਉਣ ਦੇ ਲਈ ਪੁੱਛਿਆ ਗਿਆ ਆ। ਜਦੋਂ ਕਿ ਇਸ ਤੋਂ ਪਹਿਲਾਂ ਗਲਾਡਾ, ਜਦੋਂ ਅਸੀਂ ਪਿਛਲਾ ਪ੍ਰੋਟੈਸਟ ਕੀਤਾ ਸੀ, ਉਦੋਂ ਮੈਂ ਪੋਲੀਟੀਕਲ ਸੀ, ਅੱਜ ਤਾਂ ਮੈਂ ਪ੍ਰੋਟੈਸਟ ਨਹੀਂ ਕਰ ਸਕਦਾ। ਉਸ ਵੇਲੇ ਗਲਾਡਾ ਨੇ ਇਹਨਾਂ ਨੂੰ ਬਕਾਇਦਾ ਕਮੇਟੀ ਨੂੰ ਇਹ ਪੁੱਛਿਆ ਸੀ ਕਿ ਤੁਸੀਂ ਕੋਈ ਇੱਦਾਂ ਦਾ ਲਿਖਤੀ ਦਿਓ, ਇੱਦਾਂ ਦਾ ਕੋਈ ਕਾਗਜ਼ ਦਿਓ ਜਿਹਦੇ ਨਾਲ ਅਸੀਂ ਤੁਹਾਡਾ ਇਹ ਗੁਰੂ ਘਰ ਦਾ ਮਾਮਲਾ ਹੱਲ ਕਰ ਸਕੀਏ। ਔਰ ਅੱਜ ਇਹ ਕਮਿਸ਼ਨ ਦੇ ਦਫ਼ਤਰ ਆਏ ਆ ਕਿ ਸਾਡੇ ਨਾਲ ਜਿਹੜਾ ਇਹ ਹੋਇਆ, ਇਹ ਜਾਤੀਗਤ ਹੀਣ ਭਾਵਨਾ ਪੈਦਾ ਕਰਨ ਵਾਲੇ ਸ਼ਬਦ ਲਿਖ ਕੇ ਗੁਰਦੁਆਰਾ ਸਾਹਿਬ ਨੂੰ ਨੋਟਿਸ ਭੇਜਣ ਲਈ ਔਰ ਜਿਹੜੇ ਅਫਸਰ ਨੇ ਇਹ ਕਾਰਵਾਈ ਕੀਤੀ ਆ, ਗੁਰੂ ਘਰ ਨੂੰ ਦੁਕਾਨ ਲਿਖਿਆ, ਉਹਦੇ ਖਿਲਾਫ SC ST act ਦਾ ਜਿਹੜਾ ਪਰਚਾ ਦਰਜ ਕਰਨ ਦੀ ਇਹਨਾਂ ਨੇ ਬੇਨਤੀ ਭੇਜੀ ਆ, ਤਾਂ ਜੋ ਸਰਕਾਰ ਨੂੰ ਵੀ ਇਹ ਬੇਨਤੀ ਕੀਤੀ, ਕਮਿਸ਼ਨ ਨੂੰ ਵੀ ਬੇਨਤੀ ਕੀਤੀ ਕਿ ਇੱਥੇ ਸਖਤ ਕਾਰਵਾਈ ਕੀਤੀ ਜਾਵੇ।
Desh Duniya ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੁਧਿਆਣਾ ਜ਼ਿਲ੍ਹੇ ਵਿੱਚ ਜਮਾਲਪੁਰ ਅਵਾਣਾ ਜੋ ਚੰਡੀਗੜ੍ਹ ਰੋਡ ਉੱਤੇ ਸਥਿਤ ਹੈ, ਉੱਥੇ ਗੁਰੂ ਰਵਿਦਾਸ ਜੀ ਗੁਰਦੁਆਰਾ ਸਾਹਿਬ ਜੋ ਕਿ ਪੁਰਾਤਨ ਸਮਿਆਂ ਤੋਂ ਉੱਥੇ ਸਥਿਤ ਹੈ ਔਰ 1964 ਵੇਲੇ ਦੀ ਉਹ ਇਮਾਰਤ ਬਣੀ ਹੋਈ ਹੈ। ਉਹਦੇ ਪ੍ਰਤੀ ਗਲਾਡਾ ਵੱਲੋਂ ਕੁਝ ਦਿਨ ਪਹਿਲਾਂ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨੋਟਿਸ ਜਾਰੀ ਕੀਤਾ ਗਿਆ, ਜਿਸ ਵਿੱਚ ਉਹਨੂੰ ਢਾਉਣ ਦੀ ਗੱਲ ਕਹੀ ਗਈ ਹੈ ਔਰ ਉੱਥੇ ਇੱਕ ਸ਼ਬਦਾਵਲੀ ਵਰਤੀ ਗਈ ਹੈ, ਗੁਰਦੁਆਰਾ ਦੁਕਾਨ, ਗੁਰਦੁਆਰਾ ਨਾਮ ਦੀ ਦੁਕਾਨ ਵਰਤਿਆ ਗਿਆ, ਜਿਸ ਨੂੰ ਲੈ ਕੇ ਐਸਸੀ ਭਾਈਚਾਰੇ ਵਿੱਚ, ਰਵਿਦਾਸੀਆ ਭਾਈਚਾਰੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਔਰ ਇਸੇ ਤਹਿਤ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਈ ਐਕਸ਼ਨ ਲਏ ਗਏ ਨੇ, ਜਿਹਦੇ ਤਹਿਤ ਅੱਜ ਚੰਡੀਗੜ੍ਹ ਵਿਖੇ ਐਸਸੀ ਐਸਟੀ ਦੇ ਜੋ ਚੇਅਰਮੈਨ ਨੇ ਸਰਦਾਰ ਜਸਵੀਰ ਸਿੰਘ ਗੜ੍ਹੀ, ਉਹਨਾਂ ਨੂੰ ਇੱਕ ਇਹਨਾਂ ਨੇ ਮੰਗ ਪੱਤਰ ਵੀ ਦਿੱਤਾ ਹੈ ਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਆਉਣ ਵਾਲੇ ਦਿਨਾਂ ਵਿੱਚ ਇਹਦੇ ਉੱਤੇ ਵਧੀਆ ਕਾਰਗੁਜ਼ਾਰੀ ਕੀਤੀ ਜਾਊਗੀ ਔਰ ਇਹਨਾਂ ਨੂੰ ਜੋ ਲੀਗਲ ਆ ਕੰਮ ਉਹ ਕਰਵਾਇਆ ਜਾਊਗਾ ਸਰਕਾਰ ਵੱਲੋਂ, ਉਹਨਾਂ ਨੇ ਆਸ਼ਵਾਸਨ ਦਵਾਇਆ ਜੀ। ਬਹੁਤ ਬਹੁਤ ਧੰਨਵਾਦ।